ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪ੍ਰੀਤ ਇੰਦਰ ਮੋਹਨ ਸਿੰਘ ਭੱਟੀ। ਫਰੈਂਡਸ ਫੋਰਐਵਰ ਵੈਲਫੇਅਰ ਸੁਸਾਇਟੀ registered Kharar Mohali ਵੱਲੋਂ ਆਪਣਾ 12ਵਾਂ ਅੱਖਾਂ ਦਾ ਚੈੱਕਅਪ, ਓਪਰੇਸ਼ਨ ਤੇ ਮੈਡੀਕਲ ਕੈਂਪ ਆਰੀਆ ਕਾਲਜ ਖਰੜ ਵਿਖੇ ਲਗਾਇਆ ਗਿਆ। ਐਮਪੀ ਮਾਲਵਿੰਦਰ ਸਿੰਘ ਕੰਗ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਫਰੈਂਡਸ ਫੋਰਐਵਰ ਵੈਲਫੇਅਰ ਸੁਸਾਇਟੀ registered Kharar ਵੱਲੋਂ ਅੱਖਾਂ ਦੇ ਮੁਫਤ ਜਾਂਚ ਕੈਂਪ ਦਾ ਦੀਪ ਜਗਾ ਕੇ ਉਦਘਾਟਨ ਨਗਰ ਕੌਂਸਲ ਖਰੜ ਦੀ ਪ੍ਰਧਾਨ ਬੀਬੀ ਜਸਪ੍ਰੀਤ ਕੌਰ ਲੌਂਗੀਆ ਤੇ ਲੋਕ ਸਭਾ ਮੈਂਬਰ ਮਾਲਵਿੰਦਰ ਸਿੰਘ ਕੰਗ ਤੇ ਸਾਰੇ ਪ੍ਰਬੰਧਕਾਂ ਨੇ ਕੀਤਾ। ਆਓ ਉਸ ਦੀਆਂ ਤੁਹਾਨੂੰ ਦਿਖਾਈਏ ਲਾਈਵ ਤਸਵੀਰਾਂ। ਐਮਪੀ ਮਾਲਵਿੰਦਰ ਸਿੰਘ ਕੰਗ ਤੇ ਕਲੱਬ ਦੇ ਪ੍ਰਧਾਨ ਨੇ ਕੀ ਕਿਹਾ, ਆਓ ਸੁਣੀਏ।
ਹੁਣ ਉੱਠ ਕੇ ਦੇਖੋ, ਚੈੱਕ ਕਰੋ ਆਪਣੇ ਪੱਟ ਦੇ।
ਇਹ ਸੀਗਾ ਬੈਕ ਨਹੀਂ।
ਇਹ ਤੁਹਾਡੇ ਪੱਟਾਂ ਨਾਲ ਬੈਕ ਨਹੀਂ ਦੋਨੋਂ ਕੰਮ। ਇਹ ਹੁਣ ਮੁੜ ਕੇ ਦੇਖੋ, ਪੈਰ ਮੁੜ ਕੇ ਦੇਖੋ। ਬਹੁਤ ਹਲਕਾ ਫੀਲ ਕਰ ਰਹੇ ਹੋ।
ਹੈਂ?
ਆਪਾਂ ਵੀ ਰੋਜ਼ ਕਰਨ ਲੱਗੇ ਹੋਏ ਤਾਂ ਤਾਂ ਹੀ ਤਾਂ ਅਸੀਂ ਕੰਮ ਕਰਾਂਗੇ।
2 ਘੰਟੇ ਲਾਉਣੇ ਚਾਹੀਦੇ।
ਜੀ, ਸਾਹਮਣੇ ਦੇਖੋ। ਇੱਥੇ ਸਾਹਮਣੇ ਸੂਰਜ ਪੈਣ ਲੱਗ ਗਿਆ ਨਾ।
ਇਹ ਜੋਤ ਜਿਹੜੀ ਹੈਗੀ ਹੈ, ਮੈਂ ਆਸ ਕਰਦਾ ਹਾਂ ਕਿ ਜਿਸ ਤਰ੍ਹਾਂ ਤੁਹਾਡੇ ਅੱਖਾਂ ਦੀ ਜੋਤ ਫਰੈਂਡਸ ਫੋਰਐਵਰ ਸੁਸਾਇਟੀ ਵੱਲੋਂ ਦੇਖੀ ਜਾ ਰਹੀ ਹੈ, ਉਸ ਤਰ੍ਹਾਂ ਹੀ ਇਹ ਜੋਤ ਜਿਹੜੀ ਹੈਗੀ ਹੈ ਲਗਾਤਾਰ ਸਾਡੇ ਏਰੀਏ ਨੂੰ ਚਮਕਾਉਂਦੀ ਰਹੇਗੀ।
11 ਵਜੇ ਕਾਲ ਕਰਨੀ ਹੈ, 11 ਵਜੇ।
ਤਰਸੇਮ ਸਿੰਘ, ਤਰਸੇਮ ਸਿੰਘ, ਉਮਰ 42 ਸਾਲ। ਗੁਰਮੀਤ ਕੌਰ, ਗੁਰਮੀਤ ਕੌਰ, ਚਰਨ ਸਿੰਘ।
ਮੰਚ ਤੇ ਬਿਰਾਜਮਾਨ ਮੁਖੀਆਂ ਸ਼ਖਸੀਅਤਾਂ ਵੱਲੋਂ ਜੋਤੀ ਜਗਾ ਕੇ ਕੈਂਪ ਦਾ
ਸ਼ਰਦਾ। ਸ਼ਰਦਾ। ਸ਼ਰਦਾ ਨਾਮ ਹੈ ਜੀ ਕੋਈ? ਲਓ ਜੀ, ਫਾਰਮ ਜਿਹਦੇ ਜਿਹਦੇ ਫਾਰਮ ਆਏ ਜੀ, ਇੱਧਰ ਆ ਜਾਓ। ਲਓ, ਜਿਹਦੇ ਜਿਹਦੇ ਨਾਮ ਆਇਆ ਜੀ।
ਹਾਂਜੀ।
ਫਰੈਂਡਸ ਫੋਰਐਵਰ ਸੁਸਾਇਟੀ ਦਾ ਨਾਮ ਸੁਣ ਕੇ ਆਈ ਟੈਸਟਿੰਗ ਵੱਲ ਜਾ ਸਕਦੇ ਹਾਂ।
ਅਰਵਿੰਦ ਅਰੋੜਾ, ਅਰਵਿੰਦ ਅਰੋੜਾ। ਅਰਵਿੰਦ ਅਰੋੜਾ।
ਸਾਰੇ ਪੈਰਾਮੈਡੀਕਲ ਸਟੂਡੈਂਟ ਹੈ।
ਉਹ ਮੰਚ ਦੇ ਵਿੱਚ ਆਉਂਦੇ ਹਨ, ਬੁਲਾਵਾਂਗੇ ਫਰੈਂਡਸ ਫੋਰਐਵਰ ਸੁਸਾਇਟੀ ਵੱਲੋਂ ਬਹੁਤ ਬਹੁਤ ਜੀ ਆਇਆਂ ਜੀ ਕਹਿੰਦੇ ਹੋਏ ਮੈਂ ਆਪ ਜੀ ਨੂੰ ਫਿਰ ਵੀ ਇਹ ਸਮਾਂ ਕੱਢ ਕੇ ਆਪਣੇ ਪਿਆਰੇ ਲੋਕਾਂ ਨੂੰ
ਅੱਜ ਪੰਜ ਆਪ ਪਰਚੇ ਬਣਾ ਦਿਓ ਜਿਹੜੇ ਜਿਹੜੇ ਆ ਗਏ।
ਸਾਡੇ ਵਿੱਚ ਪਹੁੰਚੇ ਹਨ।
ਹਾਂਜੀ ਸਰ।
ਫਰੈਂਡਸ ਫੋਰਐਵਰ ਸੁਸਾਇਟੀ ਦੇ
ਸਰ, ਇਸ ਕੈਮਰੇ, ਹਾਂਜੀ, ਕੈਮਰੇ ਦੇਖੋ ਜੀ। ਸਰ, ਹਾਂਜੀ, ਲੋ, ਹਾਂਜੀ, ਕੈਮਰੇ ਦੇਖੋ ਜੀ। ਹਾਂਜੀ, ਇਸ ਕੈਮਰੇ ਦੇਖੋ ਜੀ।
ਉਹ ਸੋਚਦੀ ਕਿ ਸਾਡੀ ਦਵਾਈ ਖਾਧੀ ਆ ਤਾਂ ਪਿਆ ਦੌਰਾ।
ਪਰਮਜੀਤ ਸਿੰਘ।
300 ਵਾਲੀ ਸੀਰੀਜ਼ ਇੱਥੇ ਹੀ ਪਈ ਆ ਹਜੇ।
ਸਰਨਾ।
ਹਾਂਜੀ ਅੰਕਲ ਜੀ, ਅੱਖਾਂ ਵੀ ਕਰਾਉਣੀਆਂ।
ਸ਼ੂਗਰ।
ਸੋਨਾ ਸਿੰਘ।
ਮੈਡਮ।
60 ਸਾਲ। ਨੀਰੂ ਕੁਮਾਰੀ, 60 ਸਾਲ।
ਇੱਕ ਮਿੰਟ ਭਾਜੀ।
ਗੁਰਦਰਸ਼ਨ ਕੌਰ, 65 ਸਾਲ। ਸਤਨਾਮ ਸਿੰਘ, 72 ਸਾਲ। ਬਲਵਿੰਦਰ ਸਿੰਘ।
ਅੱਛਾ, ਉੱਪਰ ਰੱਖੋ ਮਸ਼ੀਨ ਰੱਖੀ ਉੱਪਰ। ਚਲੋ ਜੀ।
ਸਰ, ਅੱਜ ਫਰੈਂਡਸ ਫੋਰਐਵਰ ਵੈਲਫੇਅਰ ਸੁਸਾਇਟੀ ਵੱਲੋਂ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਫਰੈਂਡਸ ਫੋਰਐਵਰ ਜਿਹੜੀ ਵੈਲਫੇਅਰ ਸੁਸਾਇਟੀ ਆ, ਦੇ ਸਾਡੇ ਸਤਿਕਾਰਯੋਗ ਸਾਥੀ ਜਸਵਿੰਦਰ ਜੀ, ਜਿਹੜੇ ਆਪ ਬੜੇ ਸਰਗਰਮ ਹੈ, ਮਨੀਸ਼ ਜੀ ਔਰ ਸਾਰੀ ਇਹਨਾਂ ਦੀ ਟੀਮ ਜਿਹੜੀ ਹੈ, ਪਿਛਲੇ ਤਕਰੀਬਨ 12 ਸਾਲਾਂ ਤੋਂ ਹਰ ਸਾਲ ਲੋਕਾਂ ਲਈ ਮੈਡੀਕਲ ਕੈਂਪ ਜਿਹੜਾ ਹੈ ਆਰਗੇਨਾਈਜ਼ ਕਰਦੇ ਆ ਫ੍ਰੀ ਆਫ ਕਾਸਟ। ਮੈਨੂੰ ਲੱਗਦਾ ਵੀ ਅੱਜ ਦੇ ਸਮੇਂ 'ਚ ਇਸ ਤੋਂ ਵੱਡੀ ਸੇਵਾ ਨਹੀਂ ਕੋਈ ਹੋ ਸਕਦੀ, ਕਿਉਂਕਿ ਅੱਜ ਕੱਲ੍ਹ ਹਰ ਪਰਿਵਾਰ ਤੇ ਜਿਸ ਤਰੀਕੇ ਨਾਲ ਦਵਾਈਆਂ ਦਾ ਬੋਝ, ਕਈ ਤਰ੍ਹਾਂ ਦੇ ਉਹਨਾਂ ਨੂੰ ਮੁਸ਼ਕਲਾਂ, ਇਲਾਜ ਨੂੰ ਲੈ ਕੇ ਮਸਲੇ, ਔਰ ਮੈਨੂੰ ਲੱਗਦਾ ਜਿਹੜਾ ਇਹਨਾਂ ਦੀ ਸੁਸਾਇਟੀ ਦਾ ਇਨੀਸ਼ੀਏਟਿਵ ਹੈ, ਆਪਣੇ ਆਪ 'ਚ ਬਹੁਤ ਸ਼ਾਨਦਾਰ ਹੈ, ਨਿਸ਼ਕਾਮ ਹੈ, ਬਿਨਾਂ ਕਿਸੇ ਲਾਲਚ ਤੋਂ ਪਿਓਰਲੀ ਸਮਾਜ ਸੇਵਾ ਨੂੰ ਧਿਆਨ 'ਚ ਰੱਖ ਕੇ ਆ। ਇਹਨਾਂ ਨੂੰ ਮੈਂ ਵਧਾਈ ਵੀ ਦਿੰਦਾ ਔਰ ਅੱਜ ਮੈਨੂੰ ਵੀ ਇੱਥੇ ਆ ਕੇ ਸ਼ਿਰਕਤ ਕਰਨ ਦਾ ਮੌਕਾ ਮਿਲਿਆ ਹੈ। ਪਹਿਲੀ ਵਾਰ ਮੈਨੂੰ ਤੇ ਆਉਣ ਦਾ ਮੌਕਾ ਮਿਲਿਆ, ਲੇਕਿਨ ਕੰਮ ਇਹ ਪਿਛਲੇ 12 ਸਾਲ ਤੋਂ ਕਰ ਰਹੇ ਆ। ਸੋ ਮੈਂ ਚਾਹੂੰਗਾ ਵੀ ਐਵੇਂ ਜਿਹੜੀਆਂ ਇਹ ਸੁਸਾਇਟੀਆਂ ਸਾਡੀਆਂ ਸਮਾਜ ਦਾ ਇੱਕ ਇੰਪੋਰਟੈਂਟ ਪਾਰਟ ਹੈ ਔਰ ਪੰਜਾਬ ਦਾ ਇੱਕ ਕਲਚਰ ਵੀ ਹੈ, ਵਿਰਸਾ ਵੀ ਹੈ ਔਰ ਇਹੀ ਖਾਸੀਅਤ ਹੈ ਪੰਜਾਬ ਦੀ। ਮੈਨੂੰ ਲੱਗਦਾ ਇਹਨਾਂ ਤੋਂ ਪ੍ਰੇਰਣਾ ਲੈ ਕੇ ਹੋਰ ਵੀ ਬਹੁਤ ਸਾਰੇ ਸਮਾਜ ਦੇ ਅੱਡ-ਅੱਡ ਹਿੱਸਿਆਂ 'ਚ ਲੋਕ ਜਿਹੜਾ ਆ ਇਸ ਚੀਜ਼ ਨੂੰ ਪ੍ਰੋਤਸਾਹਨ ਦੇਣਗੇ। ਔਰ ਇਸ ਮੌਕੇ ਸਾਡੇ ਜਿਹੜੇ ਭੈਣ ਜੀ ਇੱਥੇ ਪ੍ਰਧਾਨ ਹੈ, ਉਹ ਵੀ ਮੌਜੂਦ ਨੇ, ਚਰਨਜੀਤ ਜੀ ਜਿਹੜੇ ਸਾਡੇ ਇੱਥੋਂ ਦੇ ਅਫਸਰ ਹੈ, ਸਾਰੀ ਇਹਨਾਂ ਦੀ ਟੀਮ, ਸਾਰੇ ਇਹਨਾਂ ਨੂੰ ਸਹਿਯੋਗ ਕਰਦੇ ਆ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ।
Thank you.
ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਕੈਂਪ ਲਾਇਆ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਸਾਡੀ ਫਰੈਂਡਸ ਫੋਰਐਵਰ ਵੈਲਫੇਅਰ ਸੁਸਾਇਟੀ ਵੱਲੋਂ ਇਹ ਸਾਡਾ ਅੱਜ 12ਵਾਂ ਮੁਫਤ ਅੱਖਾਂ ਦਾ ਤੇ ਚੈੱਕਅਪ, ਆਪਰੇਸ਼ਨ ਤੇ ਮੈਡੀਕਲ ਕੈਂਪ ਹੈ। ਇਸ ਦੇ ਵਿੱਚ ਡਾਕਟਰ ਗਰੇਵਾਲ ਆਈ ਇੰਸਟੀਚਿਊਟ ਸੈਕਟਰ 9 ਤੋਂ ਉਹਨਾਂ ਦੀ ਟੀਮ ਇੱਥੇ ਆਈ ਹੋਈ ਹੈ, ਡਾਕਟਰ ਸਰਤਾਜ ਸਿੰਘ ਗਰੇਵਾਲ ਦੀ ਅਗਵਾਈ ਦੇ ਵਿੱਚ, ਜਿਹੜੀ ਇੱਥੇ ਅੱਖਾਂ ਦੀ OPD ਅੱਜ ਕੀਤੀ ਜਾ ਰਹੀ ਹੈ। ਤੇ ਜੋ ਵੀ ਅੱਜ ਚਿੱਟੇ ਮੋਤੀਏ ਦੇ ਆਪਰੇਸ਼ਨ ਵਾਸਤੇ ਆਪਣੇ ਪਰਸਨ ਸਿਲੈਕਟ ਹੋਣਗੇ, ਉਹਨਾਂ ਦੇ ਚਿੱਟਾ ਮੋਤੀਏ ਦੇ ਆਪਰੇਸ਼ਨ ਅਸੀਂ ਚੰਡੀਗੜ੍ਹ ਗਰੇਵਾਲ ਇੰਸਟੀਚਿਊਟ ਦੇ ਵਿੱਚ ਫ੍ਰੀ ਆਫ ਕਾਸਟ ਕਰਵਾਵਾਂਗੇ ਜੀ।
ਆਪਣਾ ਤੁਸੀਂ ਕਿੰਨੇ ਕੈਂਪ ਲਾ ਚੁੱਕੇ ਹੁਣ ਤੱਕ ਤੁਹਾਡੀ ਸੁਸਾਇਟੀ?
ਸਾਡੀ ਸੁਸਾਇਟੀ ਸਾਲ ਦੇ ਵਿੱਚ 10-12 ਇਵੈਂਟ ਕਰਦੀ ਰਹਿੰਦੀ ਹੈ। ਆਲਮੋਸਟ ਹਰ ਮੰਥ ਹੀ ਸਾਡਾ ਕੋਈ ਨਾ ਕੋਈ ਇਵੈਂਟ ਹੁੰਦਾ ਹੈ ਜੀ। ਇਸ ਦੇ ਵਿੱਚ ਸਾਡਾ ਅੱਖਾਂ ਦਾ ਤਾਂ ਔਰ ਮੈਡੀਕਲ ਕੈਂਪ ਤਾਂ ਇਹ 12th ਹੈ। ਇਸ ਤੋਂ ਇਲਾਵਾ ਅਸੀਂ 29 ਦੇ ਕਰੀਬ ਬਲੱਡ ਡੋਨੇਸ਼ਨ ਕੈਂਪ ਆਰਗੇਨਾਈਜ਼ ਕਰ ਚੁੱਕੇ ਹਾਂ ਤੇ ਉਸ ਤੋਂ ਇਲਾਵਾ ਹੋਰ ਸਾਡੇ ਜਿਹੜੇ ਸਰਕਾਰੀ ਸਕੂਲਸ ਦੇ ਵਿੱਚ ਵੀ ਇਵੈਂਟ ਚੱਲਦੇ ਰਹਿੰਦੇ ਆ ਜੀ।
ਤੁਹਾਨੂੰ ਕੋਈ ਸਰਕਾਰ ਤੋਂ ਅੱਜ ਤੱਕ ਸਹਾਇਤਾ ਮਿਲੀ ਕਿ ਆਪਣੇ ਪੱਧਰ ਤੇ ਕਰਦੇ ਆ?
ਅਸੀਂ ਅੱਜ ਤੱਕ ਸਰਕਾਰ ਤੋਂ ਨਾ ਤਾਂ ਕੋਈ ਸਹਾਇਤਾ ਮੰਗੀ ਵੀ ਨਹੀਂ ਹੈ ਤੇ ਨਾ ਹੀ ਕੋਈ ਮਿਲੀ ਵੀ ਹੈ। ਬਟ ਲੇਕਿਨ ਸਾਡੀ ਸੁਸਾਇਟੀ ਦੇ ਵਿੱਚ ਜੋ ਸਾਡੇ 160-70 ਮੈਂਬਰਸ ਹੈ, ਉਹ ਸਾਰੇ ਜੋ ਵੀ ਪ੍ਰੋਗਰਾਮ ਦਾ ਜਿੰਨਾ ਵੀ ਖਰਚਾ ਆਉਂਦਾ, ਸਾਰਾ ਆਪਣੀ ਪਾਕਟ ਚੋਂ ਕਰਦੇ ਆ।